ਪਿਆਰੇ ਬੱਚਿਓ, ਰੁੱਤ ਬਦਲ ਰਹੀ ਹੈ ਤੇ ਬਹੁਤ ਸਾਰੇ ਬੱਚੇ ਬਿਮਾਰ ਹੋ ਰਹੇ ਹਨ। ਸਾਰੇ ਬੱਚਿਆਂ ਨੇ ਆਪਣੀ ਸਿਹਤ ਦਾ ਖਿਆਲ ਰੱਖਣਾ ਹੈ। ਜਿਵੇਂ ਕਿ ਨਿਸਰਤ ਦੋ ਦਿਨ ਸਕੂਲ ਨਹੀਂ ਆਈ, ਉਸ ਨੂੰ ਬਹੁਤ ਬੁਖਾਰ ਸੀ ਤੇ ਉਸ ਨੂੰ ਇਹ ਜਾਣਕਾਰੀ ਵੀ ਨਹੀਂ ਸੀ ਕਿ ਉਹ ਆਪਣੇ ਅਧਿਆਪਕ ਤੋਂ ਛੁੱਟੀ ਕਿਵੇਂ ਲਵੇ। ਤਾਂ ਆਓ ਅੱਜ ਆਪਾਂ ਮੁੱਖ ਅਧਿਆਪਕ ਤੋਂ ਛੁੱਟੀ ਲੈਣਾ ਸਿੱਖਦੇ ਹਾਂ।
ਅਰਜ਼ੀ ਨੂੰ ਬਿਨੈ ਪੱਤਰ ਅਤੇ ਬੇਨਤੀ ਪੱਤਰ ਵੀ ਆਖਿਆ ਜਾਂਦਾ ਹੈ। ਅਰਜ਼ੀ ਦੇ ਤਿੰਨ ਭਾਗ ਹੁੰਦੇ ਹਨ: ਆਰੰਭ, ਮੱਧ ਤੇ ਅੰਤ। ਆਰੰਭਿਕ ਭਾਗ ਦੇ ਵਿੱਚ ਅਸੀਂ ਜਿਸ ਨੂੰ ਅਰਜ਼ੀ ਲਿਖਣੀ ਹੈ, ਉਸ ਬਾਰੇ ਲਿਖਣਾ ਹੈ। ਅਸੀਂ ਸਭ ਤੋਂ ਪਹਿਲਾਂ ਲਿਖਦੇ ਹਾਂ ਸੇਵਾ ਵਿਖੇ। ਕਿਸ ਨੂੰ ਅਰਜ਼ੀ ਲਿਖ ਰਹੇ ਹਾਂ? ਮੁੱਖ ਅਧਿਆਪਕ ਨੂੰ। ਤਾਂ ਲਿਖਾਂਗੇ ਮੁੱਖ ਅਧਿਆਪਕ ਜੀ, ਕੌਮਾ। ਉਸ ਤੋਂ ਬਾਅਦ ਮੁੱਖ ਅਧਿਆਪਕ ਕਿੱਥੋਂ ਦਾ ਹੈ? ਸਾਡੇ ਸਕੂਲ ਦਾ। ਤਾਂ ਬੱਚਿਓ, ਅਸੀਂ ਆਪੋ ਆਪਣੇ ਸਕੂਲ ਦਾ ਨਾਮ ਲਿਖਣਾ ਹੈ। ਤੁਸੀਂ ਜਿਸ ਵੀ ਸਕੂਲ ਵਿੱਚ ਪੜ੍ਹਦੇ ਹੋ, ਉਸ ਸਕੂਲ ਦਾ ਨਾਮ ਇੱਥੇ ਲਿਖਿਆ ਜਾਵੇਗਾ। ਜਿਵੇਂ ਮੇਰਾ ਸਕੂਲ ਹੈ ਸਰਕਾਰੀ ਪ੍ਰਾਇਮਰੀ ਸਕੂਲ ਰਾਮਪੁਰਾ ਮੰਡੀ, ਕੌਮਾ, ਜ਼ਿਲ੍ਹਾ ਬਠਿੰਡਾ, ਡੰਡੀ। ਤੁਸੀਂ ਆਪਣੇ ਜ਼ਿਲ੍ਹੇ ਦਾ ਨਾਮ ਲਿਖ ਦੇਣਾ ਹੈ। ਤਾਂ ਇਹ ਹੈ ਅਰਜ਼ੀ ਦਾ ਆਰੰਭਕ ਭਾਗ, ਜਿਸ ਦੇ ਵਿੱਚ ਅਸੀਂ ਆਪਣੇ ਸਕੂਲ ਦਾ ਪਤਾ ਲਿਖਣਾ ਹੈ, ਸਕੂਲ ਦੇ ਮੁੱਖ ਅਧਿਆਪਕ ਨੂੰ ਸੰਬੋਧਨ ਹੋਣਾ ਹੈ। ਹੁਣ ਮੱਧ ਭਾਗ। ਮੱਧ ਭਾਗ ਦੇ ਵਿੱਚ ਆਪਣੀ ਗੱਲ ਸਰਲ ਅਤੇ ਸਪਸ਼ਟ ਸ਼ਬਦਾਂ ਵਿੱਚ ਲਿਖੀ ਜਾਂਦੀ ਹੈ। ਸਾਡੀ ਗੱਲ ਕੀ ਹੈ? ਕਿ ਅਸੀਂ ਬਿਮਾਰੀ ਦੀ ਅਰਜ਼ੀ ਲਿਖਣੀ ਹੈ, ਛੁੱਟੀ ਲੈਣੀ ਹੈ। ਤਾਂ ਸਭ ਤੋਂ ਪਹਿਲਾਂ ਵਿਸ਼ਾ, ਬਿਮਾਰੀ ਦੀ ਛੁੱਟੀ ਲੈਣ ਬਾਰੇ। ਹੁਣ ਛੁੱਟੀ ਕਿਸ ਤੋਂ ਲੈਣੀ ਹੈ ਬੱਚਿਓ? ਆਪਣੇ ਮੁੱਖ ਅਧਿਆਪਕ ਤੋਂ। ਤਾਂ ਅਸੀਂ ਵੇਖਣਾ ਹੈ ਕਿ ਸਾਡਾ ਮੁੱਖ ਅਧਿਆਪਕ ਪੁਰਸ਼ ਹੈ ਜਾਂ ਇਸਤਰੀ। ਜੇ ਪੁਰਸ਼ ਹੈ ਤਾਂ ਸ਼੍ਰੀਮਾਨ, ਜੇ ਇਸਤਰੀ ਹੈ ਤਾਂ ਸ਼੍ਰੀਮਤੀ ਸ਼ਬਦ ਅਸੀਂ ਲਿਖਾਂਗੇ। ਹੁਣ ਸਾਡਾ ਅਧਿਆਪਕ ਪੁਰਸ਼ ਹੈ ਤਾਂ ਅਸੀਂ ਲਿਖਿਆ, ਸ਼੍ਰੀਮਾਨ ਜੀ, ਬੇਨਤੀ ਹੈ ਕਿ ਮੈਨੂੰ ਕੱਲ੍ਹ ਘਰ ਜਾਂਦਿਆਂ ਹੀ ਬੁਖਾਰ ਹੋ ਗਿਆ। ਡਾਕਟਰ ਨੇ ਸਲਾਹ ਦਿੱਤੀ ਹੈ ਕਿ ਮੈਨੂੰ ਇੱਕ ਦਿਨ ਆਰਾਮ ਦੀ ਲੋੜ ਹੈ, ਜਿਸ ਕਰਕੇ ਮੈਂ ਸਕੂਲ ਵਿੱਚ ਹਾਜ਼ਰ ਨਹੀਂ ਹੋ ਸਕਦਾ। ਕਿਰਪਾ ਕਰਕੇ ਮੈਨੂੰ ਇੱਕ ਦਿਨ ਦੀ ਛੁੱਟੀ ਦਿੱਤੀ ਜਾਵੇ। ਇਸ ਤਰ੍ਹਾਂ ਹੀ ਬੇਟਾ, ਜਿਹੜੀਆਂ ਵਿਦਿਆਰਥਣਾਂ ਹਨ, ਬੱਚੀਆਂ ਹਨ, ਉਹ ਹਾਜ਼ਰ ਨਹੀਂ ਹੋ ਸਕਦੀਆਂ ਲਿਖਣਗੀਆਂ। ਅਤੇ ਉਸ ਤੋਂ ਬਾਅਦ ਤੁਸੀਂ ਅੰਤ ਵਿੱਚ ਇਹ ਲਿਖੋਗੇ, ਆਪ ਜੀ ਦਾ ਧੰਨਵਾਦੀ ਹੋਵਾਂਗਾ ਜਾਂ ਹੋਵਾਂਗੀ। ਤਾਂ ਇਹ ਸੀ ਮੱਧ ਭਾਗ। ਹੁਣ ਅੰਤਿਮ ਭਾਗ।
ਅੰਤਿਮ ਭਾਗ ਦੇ ਵਿੱਚ ਅਸੀਂ ਆਪਣੀ ਗੱਲ ਕਰਨੀ ਹੁੰਦੀ ਹੈ ਕਿ ਛੁੱਟੀ ਕੌਣ ਮੰਗ ਰਿਹਾ ਹੈ। ਤਾਂ ਛੁੱਟੀ ਅਸੀਂ ਮੰਗ ਰਹੇ ਹਾਂ, ਤਾਂ ਅਸੀਂ ਆਪਣਾ ਨਾਮ ਪਹਿਲਾਂ ਲਿਖਾਂਗੇ, ਆਪ ਜੀ ਦਾ ਆਗਿਆਕਾਰੀ, ਫਿਰ ਨਾਮ ਦੋ ਬਿੰਦੀ, ਜਮਾਤ ਦੋ ਬਿੰਦੀ, ਰੋਲ ਨੰਬਰ ਦੋ ਬਿੰਦੀ, ਤੇ ਦੂਜੇ ਪਾਸੇ ਅਸੀਂ ਲਿਖਾਂਗੇ ਮਿਤੀ, ਜਿਸ ਮਿਤੀ ਨੂੰ ਅਸੀਂ ਅਰਜ਼ੀ ਲਿਖ ਰਹੇ ਹਾਂ। ਅਰਜ਼ੀ ਇਸ ਤਰ੍ਹਾਂ ਅਸੀਂ ਬਿਮਾਰੀ ਦੀ ਅਰਜ਼ੀ ਲਿਖ ਲਵਾਂਗੇ। ਤਾਂ ਕੋਈ ਵੀ ਅਰਜ਼ੀ, ਬਿਨੈ ਪੱਤਰ ਜਦੋਂ ਅਸੀਂ ਲਿਖਣਾ ਹੈ, ਆਰੰਭਕ ਭਾਗ ਉਹੀ ਰਹੇਗਾ, ਅੰਤਿਮ ਭਾਗ ਵੀ ਉਹੀ ਰਹੇਗਾ, ਸਿਰਫ ਮੱਧ ਭਾਗ ਬਦਲ ਜਾਵੇਗਾ। ਅਰਜ਼ੀ ਅਸੀਂ ਕੋਈ ਵੀ ਲਿਖ ਸਕਦੇ ਹਾਂ, ਜੁਰਮਾਨਾ ਮਾਫੀ ਦੀ, ਸਰਟੀਫਿਕੇਟ ਲੈਣ ਦੀ ਜਾਂ ਜ਼ਰੂਰੀ ਕੰਮ ਦੀ ਜਾਂ ਕਿਸੇ ਵੀ ਪੱਖੇ ਠੀਕ ਕਰਵਾਉਣ ਦੀ, ਫਰਨੀਚਰ ਦੀ ਲੋੜ ਦੀ, ਤਾਂ ਕਿਸੇ ਵੀ ਕਿਸਮ ਦੀ ਅਰਜ਼ੀ ਲਿਖੀ ਜਾ ਸਕਦੀ ਹੈ ਬੱਚਿਓ। ਹੁਣ ਹੈ ਘਰ ਦਾ ਕੰਮ। ਘਰ ਦਾ ਕੰਮ ਨੋਟ ਕਰੋ ਬੱਚਿਓ, ਬਿਮਾਰੀ ਲਈ ਛੁੱਟੀ ਲੈਣ ਲਈ ਅਰਜ਼ੀ ਲਿਖੋ।